ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਲਾਈਵ ਹੋਏ ਆਂ ਵੀਰ ਗਰਜੰਟ ਸਿੰਘ ਲਈ ਜਿਸ ਨੇ ਇੱਕ ਵਦਿਆ ਮੋੜਾ ਜੋ ਕਰ ਲਿਆ ਚੱਤਾ ਦੇ ਖਿਲਾਫ ਗੰਦੇ ਸਿੰਘ ਨਾਲ ਲੜੂ ਸਿੰਘ ਨਾਲ ਅਤੇ ਕਈ ਵਿਰੋਧੀ ਉਹਨੂੰ ਤੋਂ ਗਲਤ ਹੈ ਕੋ ਚੰਗਾ ਹੈ ਕੋ ਮਾੜਾ ਹੈ ਸਾਰੇ ਕਹਿ ਰਹੇ ਨੇ ਦੇਖੋ ਵੀਰੋ ਅਗਲਾ ਜੋ ਕਰ ਰਿਹਾ ਸਹੀ ਕਰ ਰਿਹਾ ਤੁਸੀਂ ਕੀ ਕਹਿੰਦੇ ਹੋ ਅੱਛਾ ਜੀ ਵਿਊਜ਼ ਲੈ ਲੈ ਤੁਸੀਂ ਵੀਡੀਓ ਬਣਾਓ ਫਿਰ ਤੁਸੀਂ ਵੀ ਇਹਦਾ ਵੀਡੀਓ ਪਾਈ ਰਹੇ ਹੋ ਤੁਸੀਂ ਜੀ ਵਿਊਜ਼ ਨਹੀਂ ਲੈਣੇ ਤੁਸੀਂ ਇਹਦੇ ਲਈ ਬਾਰੇ ਉਹ ਅਗਲਾ ਜੋ ਕਰ ਰਿਹਾ ਕਰ ਲੈਣ ਦੋ ਹੁਣ ਤੁਸੀਂ ਬੈੱਡਰਮ ਦੇ ਸਾਨੂੰ ਜਾਇ ਚਮਕੀਲਾ ਹੁੰਦਾ ਤੁਸੀਂ ਆਪਣੇ ਟੱਬਰ ਚ ਲਾ ਲੈਂਦੇ ਹੋਈ ਆਪਣੀਆਂ ਮਾਰੀ ਜਾਣਗੇ ਇਹ ਕਰ ਦੇਣਗੇ ਇੱਕ ਬਾਈ ਬੋਲਿਆ ਸੀ ਉਹਦੀ ਵੀਡੀਓ ਸੀ ਮੈਨੂੰ ਨਾਂ ਨਹੀਂ ਯਾਦ ਕਹਿੰਦਾ ਵੀਰ ਉਹ ਜੇ ਤੁਹਾਨੂੰ ਸਿੰਗਰ ਐਨੇ ਨਹੀਂ ਪਸੰਦ ਹੀ ਸਿੰਗਰ ਤੁਹਾਨੂੰ ਐਨੇ ਹੀ ਨਹੀਂ ਪਸੰਦ ਕਹਿੰਦਾ ਫਿਰ ਆਪਣੇ ਉੱਤੇ ਚੱਕ ਕੇ ਕਹਿੰਦੇ ਆ ਵਿਆਹਾਂ ਮਚਾ ਆਪਣੇ ਤੁਸੀਂ ਢਾਡੀ ਲਾ ਲਿਆ ਕਰੋ ਵੀਰੇ ਮੇਰੀ ਵੀ ਗੱਲ ਸੁਣ ਲੈ ਜਦੋਂ ਕੋਈ ਸੁਖਦੁਖ ਦਾ ਪ੍ਰੋਗਰਾਮ ਹੁੰਦਾ ਤੁਸੀਂ ਫਿਰ ਡੀਜੇ ਲਾ ਲਿਆ ਕਰੋ ਖੰਡਪੜ ਕਰਾਈ ਨਾ ਕਰੋ ਫਿਰ ਠੀਕ ਹੈ ਨਾ ਵੀਰੇ ਰਹੀ ਗੱਲ ਕਹਿੰਦੇ ਤੁਸੀਂ ਠੋਕਾਂਗੇ ਦੇਖੋ ਭਰਾ ਸ਼ੇਰ ਸ਼ੇਰ ਹੀ ਹੁੰਦਾ ਹੈ ਕੁੱਤੇ ਕੁੱਤੀ ਹੁੰਦੀਆਂ ਠੋਕਣ ਵਾਲੀਆਂ ਗੱਲਾਂ ਤੁਸੀਂ ਛੱਡ ਦਿਓ ਮੈਂ ਹੈਗਾ ਸਮਾਣੇ ਦਾ ਵਿਕਰਮ ਸਿੰਘ ਖਾਲਸਾ ਡਿਸਟ੍ਰਿਕਟ ਪੜਿਆਲਾ ਫੋਨ ਨੰਬਰ ਹੈ ਮੇਰਾ 78373 51376 ਜਿਹਦਾ ਦਿਲ ਚ ਖਾਰ ਹੋਈ ਉਹ ਕੱਢ ਸਕਦਾ ਵੀਰ ਲਈ ਦੋ ਲਾਈਨਾਂ ਲਿਖੀਆਂ ਸੀ ਆ ਜਰੂਰ ਸੁਣਾਵਾਂਗੇ ਹੋ ਮੈਂ ਪੰਜਾਬ ਦੀ ਕੀ ਕੀ ਮੈਂ ਪੰਜਾਬ ਦੀ ਕੀ ਕੀ ਸਿਫਤ ਸੁਣਾਵਾਂ ਹੋ ਵਿਕਦੇ ਨਸ਼ੇ ਉਹ ਵਿਕਦੇ ਨਸ਼ੇ ਰੌਂਦੀਆਂ ਮਾਵਾ ਹੋ ਤਰਤੀ ਪੰਜ ਦਰਿਆ ਦੀ ਰਾਣੀ ਸ਼ਰਮਣਾ ਹੋਗੀ ਸ਼ਰਮਣਾ ਹੋਗੀ ਪਾਣੀ ਪਾਣੀ ਹੋ ਫਿਰਦੇ ਬੰਨ ਹੋ ਫਿਰਦੇ ਬੰਨ ਸਮੈ ਕੀ ਏ ਡਾਰਾ ਹੋ ਰਲੀਆਂ ਸਰੇ ਆਮ ਹੋ ਰਲੀਆਂ ਸਰੇ ਆਮ ਸਰਕਾਰਾਂ ਹੋ ਮਿਲ ਗਏ ਚੋਰ ਰਾਤਾਂ ਤੇ ਕੁੱਤੇ ਬਈ ਲੋਕੀ ਅਣਖ ਪਈ ਲੋਕੀ ਅਣਖ ਵਿੱਚ ਕੇ ਸੁਤੇ ਹੋ ਪੈ ਗਈਆਂ ਵਿੱਚ ਹੋ ਪੈ ਗਈਆਂ ਵਿੱਚ ਗਲਾਦੇ ਚੁੰਨੀਆਂ ਹੋ ਗੁਤਾ ਗਈਆਂ ਟੜਾ ਤੜ ਮੁੰਨੀਆਂ ਹੋ ਬਣ ਗਿਆ ਲਚਿਰਪੁਰਾ ਸਰਮਾਇਆ ਇਹ ਸਿੰਗਰਾ ਗੰਧ ਇਹ ਲੜੂ ਸਿੰਗਰਾ ਗੰਧ ਪੰਜਾਬ ਵਿੱਚ ਪਾਇਆ ਹੋਇਆ ਸਭਈ ਐਲੋ ਉਹ ਐਸ ਵੀ ਐਲ ਦਾ ਮੁੱਦਾ ਗਰਮ ਮਾਇਆ ਉਹ ਜਿਹੜਾ ਅੱਜ ਕੱਲ ਗਿਆ ਉਠਾਇਆ ਉਹ ਐਸ ਵੀ ਐਲ ਦਾ ਮੁੱਦਾ ਗਰਮ ਮਾਇਆ ਉਹ ਜਿਹੜਾ ਅੱਜ ਕੱਲ ਗਿਆ ਉਠਾਇਆ ਬਲੇ ਖਟਦੇ ਹਵਾ ਨੇ ਫੋਕੀਏ ਬੱਬਰਾਂ ਹਿੱਕਦੇ ਇਹ ਬੱਬਰਾਂ ਹਿੱਕਦੇ ਜੋਰ ਤੇ ਰੋਕੀ ਇਹ ਬੱਬਰਾਂ ਹਿੱਕਦੇ ਜੋਰ ਤੇ ਰੋਕੀ ਇਹ ਸਿੰਗਾ ਨੇ ਹਿੱਕਦੇ ਜੋਰ ਤੇ ਰੋਕੀ ਹੁੰਦੇ ਕਤਲ ਥਾਣਿਆਂ ਲੱਗੇ ਹੋ ਬਾਜੀ ਕੇ ਪੁਲਸ ਵਾਲਿਆਂ ਬਾਜੇ ਹੁਕ ਹੁੰਦੇ ਕਤਲ ਥਾਣਿਆਂ ਲਾਗੇ ਬਜ ਗਏ ਪੁਲਸ ਵਾਲਿਆਂ ਬਾਜੇ ਹੋ ਗਿਆ ਗਰਕ ਪੰਜਾਬ ਦਾ ਬੇੜਾ ਹੋ ਮਾਰੀਂ ਪਿੰਡरां ਹੋ ਮਾਰੀਂ ਤੀਰ ਵਾਲਿਆ ਗਿੜਾ ਹੋ ਮਾਰੀਂ ਪਿੰਡरां ਵਾਲਿਆ ਗਿੜਾ ਧੰਨਵਾਦ ਵੀਰ ਜੀ ਗਰਜਨ ਸਿੰਘ ਵੀਰ ਸਲੂਟ ਹੈ ਤੈਨੂੰ ਵਧੀਆ ਤੈਨੇ ਕੰਮ ਖਿੱਚੇ ਰੱਖਿਆ ਕੋਈ ਚੱਕਰ ਨਹੀਂ ਕੁੱਤੇ ਭੌਂਗਦੇ ਰਹਿੰਦੇ ਨੇ ਸ਼ੇਰ ਫੇਰ ਵੀ ਆਪਣੀ ਤੌਰ ਨਹੀਂ ਛੱਡਦੇ ਹੁੰਦੇ ਸਲੂਟ ਆ ਭਰਾ ਫਿੱਚੇ ਗੇ